ਪਰ ਸਰਕਾਰ ਦਾ ਕੰਮ ਜਿਹੜਾ ਹੈ, ਸਖਤੀ ਨਾਲ ਇਸ ਮੁੱਦੇ ਨੂੰ ਜੜੋਂ ਕੱਢਣ ਦਾ ਜਿਹੜਾ ਵਾਅਦਾ ਕੀਤਾ ਸੀਗਾ, ਉਸ ਤੋਂ ਭੱਜ ਰਹੇ ਹੈ। ਤੇ ਅੱਜ ਹਾਲ ਹੈ ਕਿ ਪਿੰਡਾਂ ਪਿੰਡਾਂ ਦੇ ਅੰਦਰ ਜਿਸ ਕਿਸਮ ਦਾ ਨਸ਼ਾ ਵੱਧ ਰਿਹਾ, ਉਹ ਬੇਕਾਬੂ ਹੈ। ਤੇ ਨਸ਼ੇ ਦਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਨਸ਼ੇ ਦਾ ਕੰਮ, ਫਿਰੌਤੀਆਂ ਦਾ ਕੰਮ, ਗੈਂਗਸ, ਆ ਸਾਰੇ ਦੇ ਸਾਰੇ ਜਿਹੜੇ ਵਪਾਰ ਦਾਰੂ ਦਾ, ਨਕਲੀ ਦਾਰੂ ਦਾ ਕੰਮ ਜਿਹੜਾ ਹੈ, ਸਾਰਾ ਕੰਮ ਜੇਲ੍ਹਾਂ 'ਚੋਂ ਚੱਲ ਰਿਹਾ ਹੈ। ਜਿੰਨੇ ਵੀ ਗੈਂਗਸਟਰਸ ਹੈ, ਜਿੰਨੇ ਡਰੱਗ ਡੀਲਰ ਹੈ, ਜਿਹੜਾ ਸਭ ਤੋਂ ਸਿਕਿਉਰ ਪਲੇਸ ਹੈ ਜਿੱਥੋਂ ਜਾ ਕੇ ਆਪਰੇਟ ਕਰਦੇ ਹੈ, ਉਹ ਜੇਲ੍ਹਾਂ ਪੰਜਾਬ ਦੀਆਂ ਬਣੀਆਂ ਖੜੀਆਂ। ਉੱਥੋਂ ਵੀਡੀਓ ਕਾਨਫਰੰਸਿਸ ਹੋ ਰਹੀਆਂ, ਉੱਥੋਂ ਮਰਡਰ ਆਰਗੇਨਾਈਜ਼ ਕੀਤੇ ਜਾ ਰਹੇ ਹੈ। ਮੈਂ ਸਮਝਦਾ bhagwant mann ਜੀ ਆਪਣੇ ਚੀਫ ਮਿਨਿਸਟਰ ਦੇ ਰੋਲ ਦੇ ਅੰਦਰ ਪੂਰੀ ਤਰ੍ਹਾਂ ਫੇਲ ਹੋਏ। BSF ਨੇ ਵੀ ਜਿਹੜਾ ਲਿਸਟ ਦਿੱਤੀ ਹੈ ਸਾਹਿਬ, ਇਹਨਾਂ ਨੂੰ ਤੋਂ ਫੜ ਲਓ ਜਿਹੜੇ ਨੋਨ ਹੈਬਿਚੁਅਲ ਕ੍ਰਿਮੀਨਲਸ ਹੈਗੇ। ਸੋ ਹਾਈ ਕੋਰਟ ਨੂੰ ਹਦਾਇਤ ਕਰਨੀ ਪਈ ਹੈ, ਹਾਈ ਕੋਰਟ ਪੁੱਛ ਰਹੀ ਹੈ ਪੰਜਾਬ ਸਰਕਾਰ ਨੂੰ ਵੀ ਤੁਸੀਂ ਫੜਦੇ ਕਿਉਂ ਨਹੀਂ।
ਘਨੌਰ ਦੀ ਅਨਾਜ ਮੰਡੀ ਦੇ ਵਿੱਚ North Zone Culture Centre Patiala Bharat ਸਰਕਾਰ ਦੇ ਸਹਿਯੋਗ ਦੇ ਨਾਲ ਨੌਜਵਾਨ ਸਭਾ ਘਨੌਰ ਦੇ ਵੱਲੋਂ ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ bjp ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ, ਪੰਜਾਬ ਮਹਿਲਾ bjp ਪ੍ਰਧਾਨ ਬੀਬਾ ਜੈ ਇੰਦਰ ਕੌਰ, ਪਰਮਿੰਦਰ ਸਿੰਘ ਬਰਾੜ ਜਨਰਲ ਸੈਕਟਰੀ, ਗੇਜਾ ਰਾਮ ਬਾਲਮਿਕ ਚੇਅਰਮੈਨ ਸਫਾਈ ਪੰਜਾਬ ਕਮਿਸ਼ਨ ਪਹੁੰਚੇ। ਇਸ ਤੋਂ ਇਲਾਵਾ ਇਸ ਪ੍ਰੋਗਰਾਮ ਦੇ ਵਿੱਚ ਸੂਫੀ ਗਾਇਕ ਕੰਵਰ ਗਰੇਵਾਲ ਵੀ ਪਹੁੰਚੇ ਅਤੇ ਇਸ ਪ੍ਰੋਗਰਾਮ ਦੇ ਤਹਿਤ ਹਲਕਾ ਘਨੌਰ ਨੂੰ ਨਸ਼ਾ ਮੁਕਤ ਕਰਨ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਅਭਿਆਨ ਦੇ ਤਹਿਤ ਜਾਗਰੂਕ ਕੀਤਾ ਗਿਆ। ਤੇ ਇਸ ਪ੍ਰੋਗਰਾਮ ਤੋਂ ਬਾਅਦ ਸੁਨੀਲ ਜਾਖੜ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦੇਖੋ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਾਹਿਬ। ਪਹਿਲੇ ਵਾਲੀ ਸਰਕਾਰਾਂ ਨੇ ਉਸ ਵਾਅਦੇ ਤੇ ਪੂਰੇ ਨਹੀਂ ਉਤਰੇ, ਜਿਹਦੇ ਕਰਕੇ ਲੋਕਾਂ ਨੇ bhagwant mann ਤੇ aam aadmi party ਹੋਰਾਂ ਨੂੰ ਮੌਕਾ ਦਿੱਤਾ। ਹੁਣ bhagwant mann ਜੀ ਜੇ ਆਹ ਕਹਿਣ ਵੀ ਆਓ ਅਰਦਾਸ ਕਰੀਏ, ਤਾਂ ਮੈਂ ਸਮਝਦਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ।
ਵਾਹਿਗੁਰੂ ਦੀ ਓਟ ਨਾਲ ਤਾਂ ਹਰੇਕ ਬੰਦਾ ਆਪਣਾ ਜੀਵਨ, ਆਪਣਾ ਦਿਨ ਉੱਥੋਂ ਸ਼ੁਰੂ ਕਰਦਾ ਹੈ। ਅਸੀਂ ਸਾਰੇ ਗੁਰੂ ਮਹਾਰਾਜ ਦੀ ਓਟ ਨਾਲ ਚੱਲਦੇ ਹਾਂ, ਪਰ ਸਰਕਾਰ ਦਾ ਕੰਮ ਜਿਹੜਾ ਹੈ, ਸਖਤੀ ਨਾਲ ਇਸ ਮੁੱਦੇ ਨੂੰ ਜੜੋਂ ਕੱਢਣ ਦਾ ਜਿਹੜਾ ਵਾਅਦਾ ਕੀਤਾ ਸੀਗਾ, ਉਸ ਤੋਂ ਭੱਜ ਰਹੇ ਹੈ। ਤੇ ਅੱਜ ਹਾਲ ਆਇਆ ਕਿ ਪਿੰਡਾਂ ਪਿੰਡਾਂ ਦੇ ਅੰਦਰ ਜਿਸ ਕਿਸਮ ਦਾ ਨਸ਼ਾ ਵੱਧ ਰਿਹਾ ਉਹ ਬੇਕਾਬੂ ਹੈ। ਤੇ ਨਸ਼ੇ ਦਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਨਸ਼ੇ ਦਾ ਕੰਮ, ਫਿਰੌਤੀਆਂ ਦਾ ਕੰਮ, ਗੈਂਗਸ, ਆ ਸਾਰੇ ਦੇ ਸਾਰੇ ਜਿਹੜੇ ਵਪਾਰ, ਦਾਰੂ ਦਾ, ਨਕਲੀ ਦਾਰੂ ਦਾ ਕੰਮ ਜਿਹੜਾ ਹੈ, ਸਾਰਾ ਕੰਮ ਜੇਲ੍ਹਾਂ 'ਚੋਂ ਚੱਲ ਰਿਹਾ ਹੈ। ਜਿੰਨੇ ਵੀ ਗੈਂਗਸਟਰਸ ਹੈ, ਜਿੰਨੇ ਡਰੱਗ ਡੀਲਰ ਹੈ, ਜਿਹੜਾ ਸਭ ਤੋਂ ਸਿਕਿਉਰ ਪਲੇਸ ਹੈ ਜਿੱਥੋਂ ਜਾ ਕੇ ਆਪਰੇਟ ਕਰਦੇ ਹੈ, ਉਹ ਜੇਲ੍ਹਾਂ ਪੰਜਾਬ ਦੀਆਂ ਬਣੀਆਂ ਖੜੀਆਂ। ਉੱਥੋਂ ਵੀਡੀਓ ਕਾਨਫਰੰਸਿਸ ਹੋ ਰਹੀਆਂ, ਉੱਥੋਂ ਮਰਡਰ ਆਰਗੇਨਾਈਜ਼ ਕੀਤੇ ਜਾ ਰਹੇ ਹੈ। ਹਾਈ ਕੋਰਟ ਨੇ ਮੇਰੇ ਖਿਆਲ 3 ਦਫਾ ਨੋਟਿਸ ਦਿੱਤੇ ਪੰਜਾਬ ਸਰਕਾਰ ਨੂੰ। ਆਹ ਹਾਲ ਹੈ ਪੰਜਾਬ ਸਰਕਾਰ ਦਾ। ਮੈਂ ਸਮਝਦਾ bhagwant mann ਜੀ ਆਪਣੇ ਚੀਫ ਮਿਨਿਸਟਰ ਦੇ ਰੋਲ ਦੇ ਅੰਦਰ ਪੂਰੀ ਤਰ੍ਹਾਂ ਫੇਲ ਹੋਏ ਹੈ। ਰੋਲ ਮੈਂ ਇਸ ਕਰਕੇ ਕਹਿ ਰਿਹਾ ਵੀ ਉਹਨਾਂ ਨੇ ਬੜੇ ਕਿਰਦਾਰ ਨਿਭਾਏ ਸਟੇਜ ਤੇ, ਪਰ ਜਦੋਂ ਲੋਕਾਂ ਦੇ ਸਟੇਜ ਤੇ ਆਏ ਹੈ, ਚੁਣੇ ਹੋਏ ਸਟੇਜ ਤੇ ਆਏ ਹੈ, ਇੱਥੇ ਪੂਰੀ ਤਰ੍ਹਾਂ ਫੇਲ ਹੋਏ।
ਕੇਂਦਰ ਸਰਕਾਰ ਕੀ ਉਪਰਾਲਾ ਕਰ ਰਹੀ ਹੈ ਕੋਈ ਪੰਜਾਬ ਦੇ ਵਿੱਚ ਜਦੋਂ ਆਪਣੇ ਵੱਲੋਂ ਕੀ ਨਸ਼ਿਆਂ ਨੂੰ ਲੈ ਕੇ, ਨਸ਼ਾ ਛਡਾਉਣ ਨੂੰ ਲੈ ਕੇ?
ਦੇਖੋ, ਸਰਕਾਰ ਆਪਣੇ ਤਰਫੋਂ ਹਰੇਕ ਕਿਸਮ ਦਾ ਸਹਿਯੋਗ, ਇੱਥੇ ਜਿਹੜੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਦਫ਼ਤਰ ਖੋਲ੍ਹਿਆ ਗਿਆ, ਇਸੇ ਕਰਕੇ ਖੋਲ੍ਹਿਆ ਗਿਆ। BSF ਨੇ ਵੀ ਜਿਹੜਾ ਲਿਸਟ ਦਿੱਤੀ ਹੈ ਸਾਹਿਬ, ਇਹਨਾਂ ਨੂੰ ਤੋਂ ਫੜ ਲਓ ਜਿਹੜੇ ਨੋਨ ਹੈਬਿਚੁਅਲ ਕ੍ਰਿਮੀਨਲਸ ਹੈਗੇ। ਸੋ ਹਾਈ ਕੋਰਟ ਨੂੰ ਹਦਾਇਤ ਕਰਨੀ ਪਈ ਹੈ, ਹਾਈ ਕੋਰਟ ਪੁੱਛ ਰਹੀ ਹੈ ਪੰਜਾਬ ਸਰਕਾਰ ਨੂੰ ਵੀ ਤੁਸੀਂ ਫੜਦੇ ਕਿਉਂ ਨਹੀਂ? ਫਿਰ ਉੱਥੇ ਕੇਂਦਰ ਸਰਕਾਰ ਕੀ ਕਰੂਗੀ ਸਾਹਿਬ? Law and order state subject ਹੈ। ਅੱਜ ਸਪੋਜ਼ ਕਰੋ ਅਮਿਤ ਸ਼ਾਹ ਜੀ ਕਹਿ ਦਿੰਦੇ ਆ ਵੀ ਮੈਂ ਭੇਜਦਾ, ਆਪਾਂ ਸਵੇਰੇ ਸਭ ਤੋਂ ਪਹਿਲਾਂ ਆਪਾਂ ਖੜੇ ਹੋਣ ਵਾਲਾ ਵੀ ਸਾਡੀ ਖੁਦ ਮੁਖਤਿਆਰੀ ਦੇ ਉੱਤੇ ਕੇਂਦਰ ਦਖਲ ਕਰ ਰਿਹਾ। ਕਨਸਟੀਟਿਊਸ਼ਨਲ ਫਰੇਮਵਰਕ ਦੇ ਅੰਦਰ ਲੋਕਾਂ ਨੇ 92 ਸੀਟਾਂ ਦਿੱਤੀਆਂ, 2/3 ਤੋਂ ਜ਼ਿਆਦਾ ਬਹੁਮਤ ਦਿੱਤਾ ਹੈ। ਕੀ ਕਮੀ ਕੀ ਹੈ bhagwant mann ਜੀ, ਆਹ ਤਾਂ ਦੱਸਣ। ਕਾਬਲੀਅਤ ਹੈ ਨਹੀਂ ਜਾਂ ਕੇਜਰੀਵਾਲ ਸਾਹਿਬ ਕਰਨ ਨਹੀਂ ਦਿੰਦੇ ਜਾਂ ਤੁਹਾਡਾ ਆਪਣਾ ਕੋਈ ਇਹਦੇ ਵਿੱਚ ਹੋਰ ਇੰਟਰਸਟ ਹੈ, ਦੱਸਣ।
ਜਾਖੜ ਸਾਹਿਬ, 5 ਸਾਲ ਤੁਹਾਡੀ ਸਰਕਾਰ ਰਹੀ ਹੈ, congress ਸਰਕਾਰ 'ਚ ਰਹੇ ਹੋ, ਕੈਪਟਨ ਸਾਹਿਬ ਨੇ ਨਸ਼ਾ ਤੋੜਨ ਦੀ ਲੱਤ ਤੋੜਨ ਦੀ ਜਿਹੜੀ ਗੱਲ ਕੀਤੀ ਸੀ, ਉਦੋਂ ਕਿਉਂ ਨਹੀਂ ਖਤਮ ਹੋਇਆ?
ਦੇਖੋ, ਮੈਂ ਆਹੀ ਕਹਿਣਾ ਚਾਹੁੰਦਾ ਵੀ ਲੋਕਾਂ ਨੇ ਜੇ ਰਿਜੈਕਟ ਕੀਤਾ, ਚਾਹੇ congress ਸੀ ਜਿਸ 'ਚ ਮੈਂ 50 ਸਾਲ ਰਿਹਾ, ਚਾਹੇ ਅਕਾਲੀ ਸੀਗੇ, ਇਸੇ ਕਰਕੇ ਰਿਜੈਕਟ ਕੀਤਾ ਸਭ। ਇਹ ਸਾਰੀਆਂ ਗੱਲਾਂ ਦਾ ਨਤੀਜਾ ਹੈ ਵੀ ਇਹਨਾਂ ਨੂੰ ਲੈ ਕੇ ਆਏ ਸੀ, ਫਿਰ ਇਹਨਾਂ ਨਾਲ ਤਾਂ ਉਹੀ ਚੰਗੇ ਸੀਗੇ। ਉੱਥੇ ਮੰਤਰੀ ਇਹਨਾਂ ਕੰਮਾਂ 'ਚ ਨਹੀਂ ਫੜੇ ਗਏ ਜਿਨ੍ਹਾਂ ਦੇ ਮੰਤਰੀ ਰੋਜ਼ ਪਕੜੇ ਜਾਂਦੇ। ਸੋ ਇਸ ਕਰਕੇ ਜਿਵੇਂ ਕਹਾਵਤ ਹੈ ਨਾ, ਕਹਿੰਦਾ ਆਗੇ ਸੇ ਪੀਛਾ ਬਲਾਰ ਨਾਮ ਬਲਾ ਲਟੂਰੀ, ਲੋਕ ਉਹਨਾਂ ਨੂੰ ਚੰਗੇ ਕਹਿਣ ਲੱਗੇ, ਜਿਹੜੇ ਪੈਚ ਵਰਕ ਵਾਲੇ ਉਹਨਾਂ ਨੂੰ ਕਹਿੰਦੇ ਨਾਲ ਤੋਂ ਪੈਚ ਵਰਕ ਹੀ ਠੀਕ ਸੀਗਾ।
ਪੰਜਾਬ 'ਚ ਗੈਂਗਵਾਰ
ਜਾਖੜ ਸਾਹਿਬ, ਅੱਜ ਵਿਕਾਸ ਸ਼ਰਮਾ ਜੀ ਦੇ ਪ੍ਰੋਗਰਾਮ ਤੇ ਆਏ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਵਿਕਾਸ ਸ਼ਰਮਾ ਜੀ ਨੇ ਬਹੁਤ ਹੀ ਬੜੀਆ ਇੱਕ ਆ ਜਿਹੜਾ ਸੰਕਲਪ ਲਿਆ ਨਸ਼ਾ ਮੁਕਤੀ ਦਾ, ਆਪਣੇ ਤੌਰ ਤੇ ਖੜਾ ਹੋਣਾ ਪਊਗਾ ਸਭ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਤਾਂ ਇਹਦਾ ਮਤਲਬ ਆ ਨਹੀਂ ਵੀ ਲੋਕ ਘਰਾਂ 'ਚ ਬਹਿ ਜਾਣਗੇ। ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਪਿੰਡੋਂ ਪਿੰਡੀ ਸਾਡੀਆਂ ਮਾਤਾਵਾਂ ਭੈਣਾਂ ਰਾਤ ਨੂੰ ਠੀਕਰੀ ਪਹਿਰਾ ਦਿੰਦੀਆਂ, ਚੰਗੀ ਲੱਗਦੀਆਂ ਸਾਡੀ ਮਾਤਾਵਾਂ ਭੈਣਾਂ ਸਭ।
ਬਿਕਰਮ ਮਜੀਠੀਆ ਵੱਲੋਂ ਜਿਹੜਾ ਕਿ
ਆਹ ਜੋ ਕੁਝ ਹੋ ਰਿਹਾ ਹੈ ਇਹ ਸਰਕਾਰ ਦੀ ਨਲਾਇਕੀ ਦੇ ਵਜ੍ਹਾ ਨਾਲ ਹੋ ਰਿਹਾ ਵੀ ਸਿਵਲ ਸੁਸਾਇਟੀ ਨੂੰ ਅੱਗੇ ਆਉਣਾ ਪਿਆ। ਬਹੁਤ ਹੀ ਅੱਛਾ ਹੁੰਗਾਰਾ ਵਿਕਾਸ ਸ਼ਰਮਾ ਜੀ ਨੇ ਜਿਹੜਾ ਕੰਮ ਕੀਤਾ, ਇਹਨਾਂ ਨੂੰ ਮੈਂ ਵਧਾਈ ਵੀ ਦੇਣਾ। ਤੇ ਨਾਲ ਇਕੱਲਾ ਨਸ਼ਾ ਮੁਕਤ ਨਹੀਂ, ਇਹਨਾਂ ਨੇ ਨਾਲ ਜਿਹੜਾ ਬੇਟੀ ਪੜਾਓ ਬੇਟੀ ਬਚਾਓ ਵਾਲਾ ਜਿਹੜਾ ਅਭਿਆਨ ਚਲਾਇਆ, ਉਹਦਾ ਵੀ ਇਲਾਕੇ ਦੇ ਅੰਦਰ ਬਹੁਤ ਵੱਡਾ ਹੁੰਗਾਰਾ ਮਿਲਿਆ। ਮੈਂ ਸਮਝਦਾ ਇਸ ਕਿਸਮ ਦੇ ਨੌਜਵਾਨਾਂ ਨੂੰ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ।
ਜਾਖੜ ਸਾਹਿਬ, ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਜਿਹੜਾ ਬਿਆਨ, ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸੁਖਬੀਰ ਬਾਦਲ ਦੇ ਵੱਲੋਂ ਜੋ ਮਾਫੀ ਮੰਗੀ ਗਈ ਉਸ ਤੇ।
ਜੀ, ਉਹ ਉਹਨਾਂ ਦਾ ਖੁਦ ਮੁਖਤਿਆਰ ਹੈ ਸਭ। ਢੀਂਡਸਾ ਸਾਹਿਬ ਮੇਰੇ ਤੋਂ ਸੀਨੀਅਰ, ਮੈਂ ਉਹਨਾਂ ਨੂੰ ਕੀ ਕਹਾਂ, ਆਪਣਾ ਸੋਚ ਸਮਝ ਕੇ ਜੋ ਕੁਝ ਫੈਸਲਾ ਲੈਣਗੇ ਜੀ।
ਜਾਖੜ ਸਾਹਿਬ, ਬਿਕਰਮ ਮਜੀਠੀਆ ਉਹਨਾਂ ਨੇ ਬਿਆਨ ਦਿੱਤਾ ਸੀਗਾ ਉਹ ਭਗਵੰਤ ਮਾਨ ਜੀ ਦੀ ਬੇਟੀ ਦੇ ਹੱਕ ਵਿੱਚ, ਉਸ ਤੋਂ ਬਾਅਦ ਜਿਹੜਾ ਕਿ ਸਿੱਟ ਨੇ ਦੁਬਾਰਾ ਬੁਲਾ ਲਿਆ ਗਿਆ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਪੰਜਾਬ ਦੀ ਰਵਾਇਤ ਹੈ ਸਾਹਿਬ, ਮੈਂ ਇਹ ਕਹਿਣਾ Bhagwant Mann ਜੀ ਭੁੱਲ ਗਏ ਜਾਂ ਦੂਜੇ ਕਈ ਲੀਡਰ ਭੁੱਲ ਜਾਂਦੇ ਹੈ, ਧੀਆਂ ਸਾਰਿਆਂ ਦੀ ਸਾਂਝੀ ਹੁੰਦੀ ਹੈ, ਮਾਵਾਂ ਧੀਆਂ ਪੰਜਾਬ ਸਾਰਿਆਂ ਦੀ ਸਾਂਝੀ ਹੈ, ਉਹਨਾਂ ਨੂੰ ਇਸ ਕੰਮ 'ਚ ਨਾ ਲਬੇੜਿਆ ਜਾਵੇ, ਮੈਂ ਤਾਂ ਹਰੇਕ ਨੂੰ ਬੇਨਤੀ ਕਰਦਾ। ਪਰ ਜੇ ਇਸ ਭਾਵਨਾ ਨਾਲ ਸਿੱਟ ਦੇ ਅੰਦਰ ਬੁਲਾਇਆ ਗਿਆ ਮਜੀਠੀਆ ਜੀ ਨੂੰ, ਕਿਉਂਕਿ ਟਾਈਮਿੰਗ ਜਿਹੜੀ ਹੈ ਇਸ ਕੰਨੀ ਇਸ਼ਾਰਾ ਕਰਦੀ ਹੈ ਵੀ ਆਹ ਜਿਹੜਾ ਕੰਮ ਹੁਣ ਇਸ ਕਰਕੇ ਕੀਤਾ ਹੈ, ਤੇ ਮੈਂ ਸਮਝਦਾ ਬੜਾ ਮੰਦਭਾਗਾ ਹੈ। ਸਰਕਾਰ ਦੀ ਜਿਹੜੀ ਤਾਕਤ ਹੈ ਲੋਕਾਂ ਦੀ ਭਲਾਈ ਵਾਸਤੇ ਹੁੰਦੀ ਹੈ, ਨਿੱਜੀ ਖੁੰਦਕਾਂ ਕੱਢਣ ਵਾਸਤੇ ਨਹੀਂ ਹੁੰਦੀ। ਸਾਰਾ ਪੰਜਾਬ ਚਾਹੁੰਦਾ ਹੈ ਵੀ ਡਰੱਗ ਦਾ ਮਸਲਾ ਜਿਹੜਾ ਹੈ ਇਹਦੇ ਸਿਰੇ ਤੇ ਪਹੁੰਚਿਆ ਜਾਵੇ, ਪਰ ਇਸ ਟਾਈਮਿੰਗ ਕਰਕੇ ਵੀ ਹੁਣ ਇੱਕ ਪਾਸੇ ਆ ਰੌਲਾ ਪਿਆ, ਆਪਸ 'ਚ ਤੂੰ ਤਕਰਾਰ ਹੋਈ ਤੇ ਨਾਲ ਦੇ ਨਾਲ ਸਮਨ ਆ ਗਏ, ਇਹਦੇ ਕਰਕੇ ਆ ਸਫਾਈ ਵੀ ਸਰਕਾਰ ਨੂੰ ਦੇਣੀ ਪਊ ਵੀ ਆ ਕੀ ਕਾਰਨ ਬਣੇ, ਇਸ ਕੀ ਅਸਲੀਅਤ ਕੀ ਹੈ। Thank you.
ਇੱਕ ਲਾਸਟ ਸਵਾਲ ਹੈ ਸਰ, ਪੰਜਾਬ ਦੇ ਵਿੱਚ ਕੇਬਲ ਆਪਰੇਟਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਉਹਨਾਂ ਵੱਲੋਂ FIR ਦਰਜ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਸਿੱਧੀ ਜੀ ਗੱਲ ਹੈ ਸਾਹਿਬ, Bhagwant Mann ਜੀ ਤੇ ਕੇਜਰੀਵਾਲ ਸਾਹਿਬ ਅੱਜ ਕੱਲ੍ਹ ਬਹੁਤ ਹੀ ਨਾਜ਼ੁਕ ਮਿਜਾਜ ਹੋ ਗਏ। ਕੋਈ ਇਹਨਾਂ ਕੋਲ ਝਾਕਦਾ ਤਾਂ ਹੁਣ ਉਹ ਪੁਰਾਣੇ ਰਾਜਾ ਮਹਾਰਾਜਾ ਵਾਂਗੂ ਅੱਖ ਫੋੜਦੇ ਵਾਲੀ ਗੱਲ ਕਰੀ ਜਾਂਦੇ ਹੈ। ਜ਼ਬਾਨ ਕੋਈ ਖੋਲ੍ਹਦਾ ਤੇ ਉਹਦਾ ਜ਼ਬਾਨ ਵਾਲਾ ਬੰਦ ਕਰਨਾ, ਕੰਟਰੋਲ ਕਰਨਾ ਚਾਹੁੰਦੇ ਮੀਡੀਆ ਦੇ ਉੱਤੇ ਟੋਟਲ, ਆਪਣੇ ਖਿਲਾਫ ਆਵਾਜ਼ ਨਹੀਂ, ਕਹਿੰਦੇ ਚਿੜੀ ਦੇ ਫੰਗ ਨਹੀਂ ਫੜਕਣ ਦਿੰਦੇ, ਚਿੜੀ ਦੀ ਟਵੀਟ ਨਹੀਂ ਨਿਕਲਣ ਦਿੰਦੇ, ਆਹ ਇਹ ਜਿਹਾ ਹਾਲ ਕਰੀ ਜਾ ਰਹੇ। ਉਹ ਤਾਂ ਖੁਦ ਉੱਥੇ ਅਸੈਂਬਲੀ 'ਚ ਮੰਨਿਆ ਜੀ ਉਹਨਾਂ ਨੇ, ਮੀਤ ਹੇਅਰ ਨੇ ਇਸੇ ਕਰਕੇ ਕੱਢਤਾ ਉਹਨਾਂ ਨੂੰ। ਉਹਨਾਂ ਨੇ ਅਸੈਂਬਲੀ ਦੇ ਅੰਦਰ ਸੰਦੀਪ ਜਾਖੜ ਹੋਰਾਂ ਨੇ ਸਵਾਲ ਚੱਕਿਆ ਸੀਗਾ ਵੀ ਸਾਡੇ ਉੱਥੇ ਫਾਜ਼ਿਲਕਾ ਦੇ ਅੰਦਰ 45 ਰੁਪਏ ਵਿਕ ਰਹੀ ਹੈ, ਤੁਸੀਂ ਕਹਿੰਦੇ ਜੀ 5 ਰੁਪਏ ਦੇ ਦਿਆਂਗੇ, ਤੇ ਮੀਤ ਹੇਅਰ ਨੇ ਕਿਹਾ ਜੀ ਅਜੇ ਅਸੀਂ ਕਰ ਰਹੇ ਹਾਂ, ਅੱਜ ਤਾਈਂ ਤਾਂ ਮਹਿੰਗਾ ਹੀ ਵਿਕ ਰਿਹਾ।
ਠੀਕ ਹੈ ਸਰ।
ਉਧਰ ਦੂਜੇ ਪਾਸੇ ਨੌਜਵਾਨ ਸਭਾ ਘਨੌਰ ਦੇ ਪ੍ਰਧਾਨ ਅਤੇ ਸੂਬਾ ਕਾਰਜਕਾਰਨੀ ਮੈਂਬਰ ਵਿਕਾਸ ਸ਼ਰਮਾ ਦੇ ਨਾਲ ਜਦੋਂ ਪੱਤਰਕਾਰਾਂ ਨੇ ਇਸ ਪ੍ਰੋਗਰਾਮ ਬਾਬਤ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵਿਕਾਸ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਪ੍ਰਕਾਸ਼ ਸ਼ਰਮਾ ਜੀ, ਅੱਜ
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜੋ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਘਨੌਰ ਪਹੁੰਚੇ ਨੇ। ਅੱਜ ਅਸੀਂ ਹਲਕਾ ਘਨੌਰ ਤੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ, ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ। ਨਸ਼ਿਆਂ ਨੂੰ ਭਜਾਵਾਂਗੇ, ਨੌਜਵਾਨਾਂ ਨੂੰ ਬਚਾਵਾਂਗੇ, ਜਿਸ ਦੇ ਵਿੱਚ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਸੁਨੀਲ ਜਾਖੜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਉਹਨਾਂ ਦੇ ਨਾਲ ਬੀਬਾ ਜੈਇੰਦਰ ਕੌਰ ਜੀ ਤੇ ਸਾਡੇ ਬਹੁਤ ਹੀ ਸੀਨੀਅਰ ਨੇਤਾ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਸਰਦਾਰ ਪਰਮਿੰਦਰ ਸਿੰਘ ਬਰਾੜ ਜੀ। ਤੇ ਅੱਜ ਤੁਸੀਂ ਦੇਖਿਆ ਕਿ ਹਲਕੇ ਦੇ ਨੌਜਵਾਨਾਂ 'ਚ ਕਿੰਨਾ ਉਤਸ਼ਾਹ ਹੈ ਤੇ ਨੌਜਵਾਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਇਕੱਲੇ ਇਕੱਲੇ ਪਿੰਡ ਜਾ ਕੇ ਇੱਕ ਅਭਿਆਨ ਚਲਾਵਾਂਗੇ ਨਸ਼ਿਆਂ ਦੇ ਖਿਲਾਫ। ਜੋ ਭਗਵੰਤ ਮਾਨ ਸਰਕਾਰ ਨੇ ਇੱਕ ਬੜੇ ਲਾਰੇ ਲਾਏ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਨਸ਼ਾ ਭਜਾਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਬੜੇ ਉਹਨਾਂ ਨੇ ਝੂਠੇ ਵਾਅਦੇ ਕਰਕੇ ਸਰਕਾਰ ਸੱਤਾ 'ਚ ਆਈ ਸੀ, ਪਰ ਉੱਦਾਂ ਦਾ ਕੁਝ ਵੀ ਨਹੀਂ ਹੋਇਆ। ਇਸ ਕਰਕੇ ਅਸੀਂ ਹੁਣ ਆਪਣੀ ਟੀਮ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਪਿੰਡ ਜਾਵਾਂਗੇ ਤੇ ਹਲਕਾ ਘਨੌਰ ਨੂੰ ਨਸ਼ਾ ਮੁਕਤ ਬਣਾਵਾਂਗੇ।
ਸਰ, ਜਿੱਦਾਂ ਕਿ ਨਸ਼ਾ ਛਡਾਉਣ ਲੈ ਕੇ ਤੁਸੀਂ ਇੱਦਾਂ ਦੇ ਉਪਰਾਲੇ ਕਰ ਰਹੇ ਹੋ, ਕਈ ਨਸ਼ਾ ਛੱਡਣਾ ਚਾਹੁੰਦੇ ਨੇ ਨੌਜਵਾਨ, ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ।
ਉਹਨਾਂ ਦੀ ਵੀ ਅਸੀਂ ਹੈਲਪ ਕਰਾਂਗੇ। ਕਿਸੇ ਨੂੰ ਮੈਡੀਸਨ ਚਾਹੀਦੀ ਹੈ ਜਾਂ ਕਿਸੇ ਨੂੰ ਕਿਸੇ ਆਪਾਂ ਕਹਿ ਸਕਦੇ ਹਾਂ ਕਿ ਟਰੀਟਮੈਂਟ ਦੀ ਕੋਈ ਜ਼ਰੂਰਤ ਹੈ, ਸਾਡੀ ਟੀਮ ਉਹਨਾਂ ਦੇ ਨਾਲ ਹੈ।
ਕਿਸ ਤਰ੍ਹਾਂ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਸਾਡਾ ਨੰਬਰ ਸਾਰੇ ਕਿਤੇ ਸੋਸ਼ਲ ਮੀਡੀਆ ਤੇ ਵੀ ਹੈਗੇ ਨੇ ਜੀ ਤੇ ਫਲੈਕਸਾਂ ਤੇ ਵੀ। ਇੱਥੇ ਵੀ ਅੱਜ ਅਸੀਂ ਸਾਰਿਆਂ ਨੂੰ ਦੱਸਿਆ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ ਤਾਂ ਸਾਡੀ ਟੀਮ ਉਹਨਾਂ ਦੇ ਨਾਲ ਹੈ।
ਕਿਹੜੇ ਕਿਹੜੇ ਅੱਜ ਵਿਸ਼ੇਸ਼ ਤੌਰ ਤੇ ਮਹਿਮਾਨ ਪਹੁੰਚੇ ਸਨ?
ਸ਼੍ਰੀ ਸੁਨੀਲ ਜਾਖੜ ਜੀ, ਜੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਬੀਬਾ ਜੈਇੰਦਰ ਕੌਰ ਜੀ, ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਸਰਦਾਰ ਪਰਮਿੰਦਰ ਸਿੰਘ ਬਰਾੜ ਜੀ ਤੇ ਹਲਕਾ ਘਨੌਰ ਦੀ ਸਾਡੀ ਸਾਰੀ ਟੀਮ, ਸਾਰੇ ਹੀ ਮੰਡਲ ਪ੍ਰਧਾਨ ਸਾਹਿਬਾਨ ਤੇ ਸਾਰੇ ਹੀ ਸਾਥੀ ਸਾਡੇ ਸਾਰੇ ਪਹੁੰਚੇ ਸੀ। ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ, ਬਹੁਤ ਬਹੁਤ ਧੰਨਵਾਦ।
ਕਿਹਾ ਜਾ ਰਿਹਾ ਹਲਕਾ ਘਨੌਰ ਦੇ ਵਿਧਾਇਕ ਨੇ, ਉਹ ਕਬੱਡੀ ਪਲੇਅਰ ਨੇ ਰਹੇ ਨੇ ਇੱਥੇ, ਔਰ ਉਹਨਾਂ ਵੱਲੋਂ ਜਿਹੜੇ ਨੌਜਵਾਨਾਂ ਨੂੰ ਕਾਫੀ ਜਿਹੜਾ ਪ੍ਰੇਰਿਤ ਕੀਤਾ ਜਾ ਰਿਹਾ ਹੈ, ਤੁਸੀਂ ਇਸ ਗੱਲ ਨੂੰ ਕਿੰਨੇ ਕੁ ਸਮਝਦੇ ਹੋ?
ਦੇਖੋ, ਮੈਨੂੰ ਦਿਖਿਆ ਤਾਂ ਹੈ ਨਹੀਂ ਜੀ, ਜੇ ਤੁਹਾਨੂੰ ਦਿਖਿਆ ਕਿਤੇ ਕੋਈ ਫੋਟੋ ਹੀ ਦਿਖਾ ਦਿਓ ਜੋ ਨੌਜਵਾਨਾਂ ਲਈ ਉਹਨਾਂ ਨੇ ਕੁਝ ਕੀਤਾ। ਉਹਨਾਂ ਦਾ ਧਿਆਨ, ਮੈਂ ਇਹ ਗੱਲ ਕਹਿਣ 'ਚ ਬਿਲਕੁਲ ਵੀ ਗੁਰੇਜ਼ ਨਹੀਂ ਕਰੂੰਗਾ, ਉਹਨਾਂ ਦਾ ਧਿਆਨ ਜੋ ਹਲਕੇ ਦੇ, ਦੇਖੋ ਹੁਣ ਕੱਲ੍ਹ ਹੀ ਪਿੰਡ ਊਂਟਸਰ 'ਚ ਬੜੀ ਨਜਾਇਜ਼ ਮਾਈਨਿੰਗ ਹੋਈ ਹੈ ਬਹੁਤ ਜ਼ਿਆਦਾ, ਉਹਦੀ ਇੱਕ ਅੱਜ ਅਜੀਤ ਪੰਜਾਬੀ 'ਚ ਨਿਊਜ਼ਪੇਪਰ 'ਚ ਖਬਰ ਵੀ ਲੱਗੀ ਹੈ। ਜਿਹੜੇ ਹਲਕੇ 'ਚ ਨਜਾਇਜ਼ ਕੰਮ ਹੁੰਦੇ ਨੇ, ਹੁਣ ਮਾਈਨਿੰਗ ਦੀ ਪਰਮਿਸ਼ਨ ਤੁਹਾਡੇ ਕੋਲ 2 ਫੁੱਟ ਦੀ ਹੈ ਤੇ ਉੱਥੇ 18-18 ਫੁੱਟ ਦੇ 20-20 ਫੁੱਟ ਦੇ ਖੱਡੇ ਪਾਤੇ, ਕਿਆ ਉਹ ਹਲਕੇ ਦੇ MLA ਤੋਂ ਬਿਨਾਂ ਇਹ ਕੰਮ ਨਜਾਇਜ਼ ਹੋ ਸਕਦੇ ਨੇ? ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਹੀ ਪੁੱਛਣਾ ਚਾਹੁੰਦਾ ਮੈਂ। ਇਸ ਕਰਕੇ ਮੇਰੀ ਤੁਹਾਨੂੰ ਵੀ ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ, ਜੇ ਤੁਹਾਨੂੰ ਵੀ ਪਤਾ ਲੱਗਦਾ ਕਿਤੇ ਕੋਈ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਕਈ ਵਾਰੀ ਤੁਹਾਨੂੰ ਹੀ ਪਤਾ ਲੱਗਦਾ, ਤਾਂ ਮੇਰੀ ਬੇਨਤੀ ਹੈ ਉਹ ਖਬਰ ਨੂੰ ਜ਼ਰੂਰ ਚਲਾਇਆ ਕਰੋ। ਬਹੁਤ ਬਹੁਤ ਧੰਨਵਾਦ ਜੀ।
ਠੀਕ ਠੀਕ।
ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਘਨੌਰ ਤੋਂ ਗੁਰਪ੍ਰੀਤ ਧੀਮਾਨ ਦੀ ਰਿਪੋਰਟ।